ਸੋਸ਼ਲ ਮੀਡੀਆ ਦੇ ਵਿੱਚ ਬੀਤੇ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਮੈਨੂੰ ਲੱਗਦਾ ਕਿ ਇਹ ਵੀਡੀਓ ਪੰਜਾਬ ਦੇ ਨਾਲ ਰਿਲੇਟਡ ਹੈ, ਸਿੱਖੀਜ਼ਮ ਦੇ ਨਾਲ ਰਿਲੇਟਡ ਹੈ, ਇੱਕ ਮਾਨਵਤਾ ਦੇ ਨਾਲ ਰਿਲੇਟਡ ਆ ਔਰ ਇਸ ਨੂੰ ਡਿਸਕਸ ਕਰਨਾ ਜ਼ਰੂਰੀ ਹੈ, ਜਿਸ ਵਿੱਚ ਛੱਤੀਸਗੜ੍ਹ ਦੀ ਐਮਪੀ ਨੇ ਸੰਸਦ ਦੇ ਵਿੱਚ ਇੱਕ ਮੰਗ ਰੱਖੀ ਸੀ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕ ਇਸ ਤੇ ਚਰਚਾ ਕਰਦੇ ਨਜ਼ਰ ਆਏ। ਕਈ ਲੋਕਾਂ ਨੇ ਇਸ ਮੰਗ ਦਾ ਸਮਰਥਨ ਕੀਤਾ ਤੇ ਕਈ ਅਜੇ ਤੱਕ ਵੀ ਇਸ ਬਾਰੇ ਸੋਚ ਰਹੇ ਨੇ। ਆਓ ਜਾਣਦੇ ਹਾਂ ਕਿ ਆਖਿਰ ਇਹ ਮੰਗ ਹੈ ਕੀ ਸੀ। ਸਤਿ ਸ਼੍ਰੀ ਅਕਾਲ, ਮੈਂ Ranjit Pal. ਐਮਪੀ Ranjit Ranjan ਨੇ ਸੰਸਦ ਵਿੱਚ ਦਿੱਲੀ ਦੇ ਬਣੇ ਅਠਾਰਾਂ ਸੌ ਚੌਂਹਠ ਦੇ ਰੇਲਵੇ ਸਟੇਸ਼ਨ ਦਾ ਨਾਮ ਬਦਲ ਕੇ Hind-Di-Chadar ਰੱਖਣ ਦੀ ਅਪੀਲ ਕੀਤੀ ਹੈ। ਆਓ ਸੰਸਦ ਦੀ ਉਸ ਕਲਿੱਪ ਨੂੰ ਹੁਣ ਅਸੀਂ ਦੇਖਦੇ ਹਾਂ।
मानव अधिकारों के लिए पहली शहादत अगर किसी ने दी थी तो उनका नाम श्री गुरु तेग बहादुर साहब था। सिखों के नौवें गुरु थे, जिन्होंने तिलक जंजू की रक्षा के लिए, यानी तिलक और जनेऊ की रक्षा के लिए, जब औरंगजेब पूरी दुनिया में और इंडिया में गदर मचाया था, उन्होंने जबरदस्ती लोगों को धर्मांतरण के लिए जोर जबरदस्ती से प्रेरित किया था। कश्मीरी पंडित और हिंदू लोग जब गुरु तेग बहादुर जी के पास गए थे और अपने धर्म बचाने की गुहार लगाई थी, तो उस शर्त में औरंगजेब ने कि या तो गुरु तेग बहादुर जी खुद बन जाएं, वो बलिदान दे, तो गुरु तेग बहादुर जी ने अपनी शहीदी देकर इस देश की संस्कृति को और इस चीज को बताया था कि मानवता से ऊपर कुछ नहीं है। New Delhi रेलवे स्टेशन का नाम ही Hind-Di-Chadar गुरु तेग बहादुर जी के नाम पर इसलिए होना चाहिए क्योंकि उनकी शहीदी ही पुरानी दिल्ली शीशगंज गुरुद्वारा साहब चांदनी चौक में हुई। और मैं आग्रह करूंगी आपके द्वारा सरकार से कि चौबीस नवंबर दो हज़ार चौबीस को जब गुरु तेग बहादुर जी का शहीदी गुरुपर्व मनाया जाता है, हम उनकी शहीदी को याद करते हैं, उस वक्त अगर सरकार चाहे तो New Delhi रेलवे स्टेशन का नाम की घोषणा Hind-Di-Chadar गुरु तेग बहादुर जी के नाम कर सकती है। धन्यवाद,
Demand to change name of New Delhi railway station to Hind Ki Chadar.
धन्यवाद अध्यक्ष जी। मैं आपके माध्यम से सरकार से New Delhi रेलवे स्टेशन को Hind-Di-Chadar श्री गुरु तेग बहादुर जी जो सिखों के नौवें गुरु थे उनके नाम से करने का आग्रह करती हूँ। पुरी साहब भी बैठे हैं, अच्छी तरह से हिस्ट्री को जानते हैं। और
ਤੁਸੀਂ ਹੁਣ ਵੀਡੀਓ ਦੇਖ ਹੀ ਲਈ ਹੋਣੀ ਹੈ। ਦੇਖਿਆ ਜਾਵੇ ਤਾਂ ਇਹ ਮੰਗ ਕੋਈ ਨਵੀਂ ਮੰਗ ਨਹੀਂ ਹੈ, ਕਿਉਂਕਿ ਇੰਡੀਆ ਦੇ ਵਿੱਚ ਪਹਿਲਾਂ ਵੀ ਰੇਲਵੇ ਸਟੇਸ਼ਨ ਦੇ ਨਾਮ ਬਦਲ ਕੇ ਹੋਰ ਨਵੇਂ ਨਾਮ ਰੱਖੇ ਗਏ ਨੇ, ਜਿਵੇਂ ਮੁਗਲ ਸਰਾਏ ਰੇਲਵੇ ਸਟੇਸ਼ਨ ਦਾ ਨਾਮ ਬਦਲ ਕੇ ਪੰਡਿਤ ਦੀਨ ਦਿਆਲ ਉਪਾਧਿਆਇ ਜੰਕਸ਼ਨ, ਇਲਾਹਾਬਾਦ ਜੰਕਸ਼ਨ ਦਾ ਨਾਮ ਬਦਲ ਕੇ ਪ੍ਰਯਾਗਰਾਜ ਜੰਕਸ਼ਨ ਰੇਲਵੇ ਸਟੇਸ਼ਨ ਰੱਖ ਦਿੱਤਾ ਗਿਆ। ਇਸੇ ਤਰ੍ਹਾਂ ਚੰਡੀਗੜ੍ਹ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦਾ ਨਾਮ ਬਦਲ ਕੇ ਸ਼ਹੀਦ ਆਜ਼ਮ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖ ਦਿੱਤਾ ਗਿਆ।
ਜੇ ਦੇਖਿਆ ਜਾਏ ਤਾਂ ਇਹ ਮੰਗ ਕਿਤੇ ਨਾ ਕਿਤੇ ਜਾਇਜ਼ ਵੀ ਹੈ, ਕਿਉਂਕਿ ਇਤਿਹਾਸ ਗਵਾਹ ਹੈ ਕਿ ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੇ ਪਰਿਵਾਰ ਤੋਂ ਵੱਡੀ ਕੁਰਬਾਨੀ ਹੋਰ ਕੋਈ ਵੀ ਨਹੀਂ। ਸਾਰੇ ਧਰਮਾਂ ਦੇ ਸਾਂਝੇ ਗੁਰੂ ਜਾਂ ਕਹਿ ਲਵੋ ਕਿ ਸਮੁੱਚੀ ਮਾਨਵਤਾ ਦੇ ਸਾਂਝੇ ਗੁਰੂ ਦੇ ਨਾਮ ਤੋਂ ਜੇ ਰੇਲਵੇ ਸਟੇਸ਼ਨ ਦਾ ਨਾਮ ਰੱਖਿਆ ਜਾਵੇ ਤਾਂ ਆਉਣ ਵਾਲੀ ਜਨਰੇਸ਼ਨਸ ਉਹਨਾਂ ਦੀ ਕੁਰਬਾਨੀ ਨੂੰ ਯਾਦ ਰੱਖਣਗੀਆਂ। ਉਂਝ ਤਾਂ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਦੀਆਂ ਬਾਤਾਂ ਰਹਿੰਦੀ ਦੁਨੀਆ ਤੱਕ ਯਾਦ ਰੱਖੀਆਂ ਜਾਣਗੀਆਂ। ਜਦੋਂ ਕੋਈ ਵਿਦੇਸ਼ੀ ਇਹਨਾਂ ਸਥਾਨਾਂ ਦੇ ਨਾਮਾਂ ਬਾਰੇ ਸਰਚ ਕਰੇਗਾ, ਕਿਤੇ ਨਾ ਕਿਤੇ ਉਹ ਇਹਨਾਂ ਨਾਮਾਂ ਨੂੰ ਦੇਖ ਕੇ ਇਤਿਹਾਸ ਦੇ ਪੰਨੇ ਫਰੋਲਣ ਲਈ ਜ਼ਰੂਰ ਮਜਬੂਰ ਹੋਵੇਗਾ। ਅੱਜ ਮੈਂ ਤੁਹਾਨੂੰ ਐਮਪੀ ਦੀ ਵੀਡੀਓ ਵੀ ਦਿਖਾ ਦਿੱਤੀ, ਇਹਦੇ ਨਾਲ ਨਾਲ ਮੈਂ ਆਪਣੀ ਰਾਏ ਵੀ ਦੇ ਦਿੱਤੀ। ਹੁਣ ਮੈਂ ਤੁਹਾਡੀ ਰਾਏ ਜਾਣਨਾ ਚਾਹੁੰਦਾ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਜ਼ਰੂਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਮੈਂ Ranjit Pal.